ਜੀ, ਮੈਂ ਖੜਾ ਜੀ ਛੱਬੀ ਨੰਬਰ ਬਿਜਲੀ ਘਰ ਗੁਰਦਾਸਪੁਰ ਰੋਡ ਤੇ, ਬਟਾਲੇ ਤੋਂ ਗੁਰਦਾਸਪੁਰ ਨੂੰ ਰੋਡ ਜਾਂਦਾ ਜੀ, ਸਿੰਬਲ ਚੌਂਕ ਤੋਂ ਪਹਿਲਾਂ ਥੋੜਾ ਜਿਹਾ। ਇੱਥੇ ਟ੍ਰੈਫਿਕ ਦੀ ਸਮੱਸਿਆ ਵੇਖੋ ਜੀ, ਇਹ ਮੇਰਾ ਖਿਆਲ ਹੈ ਵੀ ਵੀਹ ਫੁੱਟ ਜਿਹੜਾ ਵੀਹ ਫੁੱਟ ਤੋਂ ਵੱਧ ਇਹਨਾਂ ਨੇ ਸੜਕ ਦੇ ਉੱਤੇ ਕੂੜੇ ਦੇ ਢੇਰ ਲਾਤੇ ਆ। ਵੀ ਆਪਾਂ ਇੱਕ ਤੇ ਟ੍ਰੈਫਿਕ ਦੇ ਵਿੱਚ ਵਿਘਨ ਪਾਉਂਦੇ ਆ ਤੇ ਦੂਜਾ ਸ਼ਹਿਰ ਦੇ ਜਿਹੜੀ ਖੂਬਸੂਰਤੀ ਉਹਨੂੰ ਅਸੀਂ ਅਹ, ਬਹੁਤ ਵਿਗਾੜ ਰਹੇ ਆ। ਉਹ ਮੇਰੀ ਅਪੀਲ ਆ ਵੀ ਜੇ ਸੁੱਟਣਾ ਵੀ ਤੇ ਪਰੇ ਕੱਚਾ ਥਾਂ ਹੈਗਾ ਤੇ ਉਹਦੇ ਨਾਲ ਜਾ ਕੇ ਸੁੱਟ ਦੋ ਤੁਸੀਂ ਥੋੜਾ ਬਹੁਤਾ। ਹੁਣ ਇਹਦੇ ਵਿੱਚ ਵੇਖੋ ਕਿੱਡੀ ਦਿੱਕਤ ਆਉਂਦੀ ਹੈ, ਕੋਈ ਬੰਦਾ, ਧੁੰਦ ਦਾ ਸਮਾਂ ਹੈ, ਕੋਈ ਬੰਦਾ ਜੇ ਸਿੱਧਾ ਇਹਦੇ ਉੱਤੇ ਚੜ ਗਿਆ, ਕੋਈ ਸਲਿੱਪ ਹੋ ਕੇ ਤਿਲਕੇਗਾ, ਕੋਈ ਸੱਟਾਂ ਲੱਗਣਗੀਆਂ, ਕਿਸੇ ਦਾ ਨੁਕਸਾਨ ਹੋਏਗਾ। ਸੋ ਮੇਰੀ ਅਪੀਲ ਆ ਵੀ ਅਜਿਹੇ ਕੰਮ ਨਾ ਕਰੋ, ਸੜਕ ਦੇ ਵਿੱਚ ਕੋਈ ਵੀ ਗੰਦਗੀ ਨਾ ਖਿਲਾਰੋ। ਸਾਰੇ ਦੁਕਾਨਦਾਰਾਂ ਨੂੰ ਬੇਨਤੀ ਹੈ ਵੀ ਆਪਣੇ ਕੂੜਾਦਾਨ ਰੱਖਣ ਤੇ ਉਹਦੇ ਵਿੱਚ ਸਮਾਨ ਪਾਉਣ। ਸੋ ਮੈਂ ਬਾਰ-ਬਾਰ ਤੁਹਾਨੂੰ ਇਹ ਅਪੀਲ ਕਰਨਾ ਵੀ ਆਹ ਜਿਹੜਾ ਕੰਮ ਹੈ ਇਹ ਬਹੁਤ ਅਹ, ਮਾੜਾ ਹੈ, ਬਹੁਤ ਭੈੜਾ ਲੱਗਦਾ ਹੈ ਤੇ ਸ਼ਹਿਰ ਦੀ ਖੂਬਸੂਰਤੀ ਨੂੰ ਖਰਾਬ ਕਰਦਾ। ਬਿਲਕੁਲ ਅਜਿਹੇ ਕੰਮ ਬਰਦਾਸ਼ਤ ਨਹੀਂ ਕੀਤੇ ਜਾਣਗੇ।